ਹਾਂਜੀ, ਅੱਜ ਆਪਾਂ ਇੱਕ ਹੋਰ ਬਹੁਤ ਹੀ ਪਿਆਰਾ ਸਿੱਪੀਆਂ ਨਾਲ ਡਿਜ਼ਾਈਨ ਬਣਾਉਣਾ ਦੱਸਾਂਗੇ ਤੁਹਾਨੂੰ। ਦੱਸੂਗੀ ਮੈਂ ਇੱਕ ਫਲਾਵਰ he, but ਇਹ ਤੋਂ ਕਿਵੇਂ ਆਪਾਂ ਡਿਜ਼ਾਈਨ ਕ੍ਰੀਏਟ ਕਰ ਸਕਦੇ ਹਾਂ, ਉਹ ਮੈਂ ਚੰਗੀ ਤਰ੍ਹਾਂ ਦੱਸੂਗੀ। ਇਸ ਤਰੀਕੇ ਨਾਲ ਨੀਡਲ ਨਾਲ ਸਿੱਪੀਆਂ ਲਾਉਣੀਆਂ ਦੇਖ ਲਓ ਜੀ। ਥੋੜ੍ਹੀ ਜਿਹੀ ਮਿਹਨਤ ਤਾਂ ਲੱਗੂਗੀ, ਥੋੜ੍ਹਾ ਜਿਹਾ ਟਾਈਮ ਵੀ ਲੱਗੂਗਾ, ਬਟ ਹੈਗਾ ਸੌਖਾ ਹੀ ਹੈ। ਤੇ ਪੂਰਾ ਡਿਜ਼ਾਈਨ ਦੇਖਿਓ। ਆਹ ਵਾਲੀ ਥਰੈਡ ਯੂਜ਼ ਕੀਤੀ ਆਪਾਂ, ਐਂਕਰ ਦੀ ਰੀਲ ਹੈ ਇਹ, 25 ਕੁ ਰੁਪਏ ਦੀ ਰੀਲ ਆ ਜਾਂਦੀ ਹੈ ਇਹ, ਕਢਾਈ ਵਾਲੀ ਮਸ਼ੀਨ ਵਾਲੀ ਹੈਗੀ ਤੇ ਹੱਥ ਦੀ ਕਢਾਈ ਤੇ ਵੀ ਇਹ ਯੂਜ਼ ਹੁੰਦੀ ਹੈ। ਆਹ ਵਾਲੀਆਂ ਸਿੱਪੀਆਂ ਯੂਜ਼ ਤਾਰੀਆਂ ਜਿਹੀਆਂ ਕੀਤੀਆਂ ਆਪਾਂ। ਆ ਦੇਖੋ ਜੀ, ਐਂ ਸਿੰਪਲ ਪਹਿਲਾਂ ਧਾਗਾ ਨੀਚੇ ਦੀ ਕੱਢਣਾ। ਸਟਾਰਟਿੰਗ ਤੋਂ ਪ੍ਰੋਸੈਸ ਦੱਸ ਰਹੀ ਹਾਂ, ਜਿਵੇਂ ਮੇਰੇ ਕੁਛ ਕੁ ਬਣੇ ਹੋਏ ਆ। ਧਾਗਾ ਨੀਚੇ ਦੀ ਕੱਢਣਾ ਆਪਾਂ ਐਂ, ਉਹਦੇ ਵਿੱਚ ਆਪਾਂ ਸਿੱਪੀ ਪਾ ਲੈਣੀ ਹੈ। ਸਿੰਪਲ ਜਮਾਂ ਸਿਰੇ ਵਾਲਾ ਪ੍ਰੋਸੈਸ ਵੀ ਐਂ ਹੀ ਹੁੰਦਾ ਗਾ। ਧਾਗਾ ਨੀਚੇ ਦੀ ਕੱਢਣਾ ਆਪਾਂ, ਜਾਂ ਇੱਕ ਤੋਪਾ ਉੱਦਾਂ ਕੱਢ ਲਿਓ ਤੁਸੀਂ ਜੇ ਨਹੀਂ ਸਮਝ ਆਉਂਦੀ ਤਾਂ, ਤੇ ਨਹੀਂ ਫਿਰ ਬਸ ਧਾਗਾ ਕੱਢ ਕੇ ਆ ਦੇਖੋ ਜੀ, ਜਿਵੇਂ ਆਪਾਂ ਛਾਪਿਆ ਗਾ, ਆ ਦੇਖੋ ਜਿਵੇਂ ਉਹਦੇ ਵਿੱਚ ਦੀ ਆਪਾਂ ਕੇਰਾਂ ਆਪਾਂ ਸਤਾਰੀ ਜੀ ਆਪਣੀ ਲੰਘਾਈ ਉਹਦੇ ਵਿੱਚ ਦੀ, ਫਿਰ ਆਪਾਂ ਕੀ ਕਰਨਾ, ਇੱਥੋਂ ਮੱਖੀ ਤੋਪਾ ਚੱਕਣਾ। ਤੇ ਜਿਵੇਂ ਆਪਣਾ ਡਿਜ਼ਾਈਨ ਹੋਊਗਾ, ਜਿਵੇਂ ਆਪਾਂ ਇਹਦੇ 'ਤੇ ਆਪਾਂ ਡਿਜ਼ਾਈਨ ਕਹਿੰਦਾ ਮਤਲਬ ਆਪਾਂ ਰਾਊਂਡ ਬਣਾਇਆ ਗੋਲਾ ਜਾਂ ਉਵੇਂ। ਆ ਦੇਖੋ ਜੀ, ਹੁਣ ਫੇਰ ਦੇਖਿਓ, ਸੇਮ ਪ੍ਰੋਸੈਸ ਰਿਪੀਟ ਹੋਊਗਾ, ਸਟਾਰਟਿੰਗ ਤੋਂ ਲੈ ਕੇ ਸੇਮ ਪ੍ਰੋਸੈਸ ਹੀ ਆਪਣਾ ਰਿਪੀਟ ਹੋਊਗਾ। ਆ ਦੇਖੋ ਜੀ, ਜਿਵੇਂ ਇਹਨੂੰ ਮੈਂ ਫਿਲ ਕੀਤਾ, ਇਹਦੇ ਵਿੱਚ ਭਰਿਆ ਇਹਨੂੰ, ਤੇ ਨੀਡਲ ਆ ਜਿਹੜੀ ਆਪਣੀ ਤਰਪਾਈ ਵਾਲੀ ਸੂਈ ਹੈਗੀ, ਇਹ 'ਚ ਤਰਪਾਈ ਵਾਲੀ ਸੂਈ ਚੱਲ ਜਾਂਦੀ ਹੈ, ਉਹ ਦੂਜੀ ਲੋੜ ਨਹੀਂ ਹੈਗੀ ਗੀ। ਦੂਸਰੀ ਥੋੜ੍ਹੀ ਜਿਹੀ ਇੱਦੋਂ ਵੀ ਬਰੀਕ ਹੁੰਦੀ ਹੈ, ਕੱਟ ਦਾਣੇ ਵਗੈਰਾ ਲਾਉਣ ਵਾਲੀ। ਆ ਦੇਖੋ ਜੀ, ਐਂ ਇਹਨੂੰ ਫਿਲ ਕਰਨਾ, ਫੇਰ ਸੇਮ ਪ੍ਰੋਸੈਸ ਆ। ਦੇਖੋ, ਮੱਖੀ ਤੋਪਾ ਜਿਹਾ ਆਪਾਂ ਭਰਨਾ, ਫੇਰ ਐਂ ਚੱਕ ਲੈਣਾ ਆਪਾਂ, ਸਤਾਰੀ ਜੀ ਨੂੰ ਭਰ ਲੈਣਾ ਆਪਾਂ ਐਂ। ਹੋਰ ਵੀ ਆਪਣੇ ਚੈਨਲ 'ਤੇ ਬਹੁਤ ਸਾਰੀਆਂ ਵੀਡੀਓ ਨੇ ਹੈਂਡ ਪੇਂਟਿੰਗ ਦੀਆਂ, ਨੀਡਲ ਵਰਕ ਦੀਆਂ ਤੇ ਸਟਿਚਿੰਗ ਦੀਆਂ ਵੀ ਹੈਗੀਆਂ ਇੱਕ ਦੋ, ਕੁਛ ਹੋਰ ਵੀ ਲੈ ਕੇ ਆਵਾਂਗੇ, ਤਾਂ ਦੇਖ ਲਿਓ। ਜਿਨ੍ਹਾਂ ਨੇ ਵੀ ਨਹੀਂ ਦੇਖੀਆਂ ਜੀ, ਸਬਸਕ੍ਰਾਈਬ ਜ਼ਰੂਰ ਕਰਿਓ। ਆ ਦੇਖੋ ਜੀ, ਇੱਥੋਂ ਐਂ ਚੱਕਣਾ, ਮੱਖੀ ਤੋਪੇ ਚੱਕਣੇ ਆਪਾਂ ਛੋਟੇ ਛੋਟੇ ਜਿਹੇ, ਠੀਕ ਹੈ ਜੀ। ਇਹਦੇ ਉੱਪਰ ਉੱਪਰ ਚੜਾ ਕੇ ਆਪਾਂ ਸਿੱਪੀਆਂ ਲਾਈਆਂ, ਇਸ ਪ੍ਰੋਸੈਸ ਨਾਲ ਲਾਈਆਂ ਇਹ। ਇਹਨਾਂ ਦਾ ਨਾਮ ਸਿਤਾਰੀਆਂ ਹੁੰਦਾ, ਸਿਤਾਰੀਆਂ ਕਹਿੰਦੇ, ਵੈਸੇ ਮੈਂ ਤਾਂ ਸਿੱਪੀਆਂ ਹੀ ਕਹਿੰਦੀ ਹੁੰਦੀ ਹਾਂ ਸਾਰੀਆਂ ਨੂੰ, ਤੇ ਉੱਦਾਂ ਇਹਨਾਂ ਦਾ ਨਾਮ ਸਿਤਾਰੇ ਜਿਹੇ ਹੁੰਦਾ, ਸਿਤਾਰੀਆਂ ਹੀ ਕਹਿੰਦੇ ਇਹਨਾਂ ਨੂੰ। ਛੋਟੀਆਂ ਛੋਟੀਆਂ ਜਿਹੀਆਂ ਇਹ। ਤੇ ਸੂਟ 'ਤੇ ਕਰਨ ਲਈ ਇਹੀ ਰੀਲ ਵਧੀਆ ਕਿ ਜੇ ਇਹਦੇ ਨਾਲ ਕਰਨਾ ਤਾਂ, ਨਹੀਂ ਫਿਰ ਜਰੀ ਦੀ ਰੀਲ, ਜਰੀ ਦੀ ਉਹ ਹੁੰਦੀ ਹੈ ਜਿਹੜੀ ਗੋਲਡਨ ਜਿਹੀ ਹੁੰਦੀ ਆ, ਜਰੀ ਦੀ ਰੀਲ ਉਹ ਵਾਲੀ ਹੁੰਦੀ ਆ।
ਰੀਲਾਂ ਇਹਨਾਂ ਲਈ ਪਤਲੀਆਂ ਯੂਜ਼ ਕਰਨੀਆਂ ਪੈਣਗੀਆਂ ਆਪਾਂ ਨੂੰ, ਕਿਉਂਕਿ ਇਹਨਾਂ ਵਿੱਚ ਦੀ ਜ਼ਿਆਦਾ ਮੋਟੀਆਂ ਰੀਲਾਂ ਲੰਘਦੀਆਂ ਨਹੀਂ ਹੁੰਦੀਆਂ ਹੈਗੀਆਂ, ਇਸ ਕਰਕੇ। ਆ ਦੇਖੋ ਜੀ, ਸੇਮ ਪ੍ਰੋਸੈਸ ਨਾਲ ਆਪਾਂ ਕਿੰਨਾ ਈਜ਼ੀਲੀ ਲਾ ਲਾਂਗੇ। ਫਿਰ ਦੇਖਿਓ, ਵੀਡੀਓ ਸਕਿੱਪ ਨਾ ਕਰਿਓ ਜੀ, ਐਂਡ ਤੇ ਮੈਂ ਦੱਸੂੰਗੀ ਵੀ ਇਹਨਾਂ ਨੂੰ ਜੋੜ ਜੋੜ ਕੇ ਕਿਵੇਂ ਆਪਾਂ ਡਿਜ਼ਾਈਨ ਬਣਾਉਣਾ, ਕਿਉਂਕਿ ਪੂਰਾ ਡਿਜ਼ਾਈਨ ਬਣਾਉਣ ਤੇ ਤਾਂ ਫਿਰ ਵੀਡੀਓ ਵੀ ਬਹੁਤ ਲੰਬੀ ਬਣ ਜਾਂਦੀ ਹੈਗੀ, ਤੇ ਤਾਂ ਕਰਕੇ। ਆ ਦੇਖੋ ਜੀ, ਐਂ ਸਿੰਪਲ ਆਪਾਂ ਭਰੀ ਆ। ਫਿਰ ਇੱਥੋਂ ਜਿਹੜੀ ਆਹ ਸਿੱਪੀ ਦੀ ਆਪਣੇ ਦੀ ਮੋਰੀ ਜੀ ਹੈ, ਗਲੀ ਜੀ ਹੈ, ਇੱਕ ਮਿੰਟ ਜੀ, ਬਸ ਉੱਥੋਂ ਆਏ। ਆ ਦੇਖੋ ਜੀ, ਫਿਰ ਆਪਾਂ ਸੇਮ ਚੀਜ਼ ਕਰਾਂਗੇ ਐਂ ਬਸ। ਤੁਸੀਂ ਵੀ ਘਰ ਬੈਠੇ ਕਰੋ ਆਪਣੇ ਸੋਹਣੇ ਸੋਹਣੇ ਸੂਟ ਤਿਆਰ, ਬਹੁਤ ਹੀ ਘੱਟ ਬਜਟ 'ਚ, ਬਹੁਤ ਹੀ ਘੱਟ ਪੈਸਿਆਂ ਵਿੱਚ। ਬਸ ਸ਼ੇਪ ਜਿਵੇਂ ਆਪਾਂ ਛਾਪੀ ਆ ਉਹਦੇ ਅਕੋਰਡਿੰਗ ਹੀ ਜਾ ਵੜੋ। ਜਿਵੇਂ ਆਪਾਂ ਜੇ ਆਪਾਂ ਰਾਊਂਡ ਛਾਪੀਏ ਤਾਂ ਰਾਊਂਡ ਬਣਾ ਲਓ ਇਹਨੂੰ, ਜੇ ਆਪਾਂ ਹੋਰ ਤਰੀਕੇ ਦੀ ਛਾਪੀਏ ਤਾਂ ਹੋਰ। ਇਸੇ ਤਰ੍ਹਾਂ ਇਹਨੂੰ ਮੈਂ ਕੰਪਲੀਟ ਕਰਦੀ ਹਾਂ, ਫਿਰ ਆਪਾਂ ਆਉਂਦੇ ਹਾਂ ਜੀ ਅੱਗੇ। ਹਾਂਜੀ, ਇੰਨਾ ਆਪਾਂ ਕੰਪਲੀਟ ਕਰ ਲਿਆ। ਹੁਣ ਆਪਾਂ ਸੇਮ ਸਟੈਪ ਹੀ ਹੈ ਜਿਹੜਾ ਆਪਾਂ ਰਿਪੀਟ ਕਰਾਂਗੇ। ਇੱਕ ਸਾਈਡ ਤੋਂ ਕਿਤੇ ਵੀ ਲੱਗ ਜਾਂਗੇ। ਆ ਦੇਖੋ, ਮੈਂ ਤੁਹਾਨੂੰ ਕਿਹਾ ਸੀ ਸਟਾਰਟਿੰਗ ਤੋਂ ਵੀ ਐਂ ਲੱਗਣਾ। ਹੁਣ ਆਪਾਂ ਸਟਾਰਟਿੰਗ ਤੋਂ ਜਿਵੇਂ ਆਪਾਂ ਦੇਖੀਏ, ਆ ਦੇਖੋ ਜੀ, ਐਂ ਸਿੰਪਲ ਆਪਾਂ ਕੁਛ ਨਹੀਂ ਕੀਤਾ, ਸਿੱਪੀ ਭਰੀ ਆ। ਆ ਦੇਖੋ, ਐਂ ਧਾਗਾ ਕੀਤਾ, ਐਂ ਆਪਾਂ ਚੱਕਿਆ ਮੱਖੀ ਤੋਪਾ ਜਿਹਾ, ਕੁੰਡੀ ਤੋਪਾ ਜਾਂ ਇਹਨੂੰ ਮੱਖੀ ਤੋਪਾ ਵੀ ਕਹਿੰਦੇ ਆ, ਸਾਡੇ ਤਾਂ ਮੱਖੀ ਤੋਪਾ ਹੀ ਕਹਿੰਦੇ ਆ, ਕਈ ਜਗ੍ਹਾ ਕੁੰਡੀ ਤੋਪਾ ਕਹਿੰਦੇ ਆ। ਫਿਰ ਐਵੇਂ ਇਹਨੂੰ ਵਿੱਚ ਭਰਿਆ ਤਾਰੀ ਨੂੰ, ਬਸ ਇਹ ਨਾਲ ਨਾਲ ਆਪਾਂ ਦੋ ਲਾਈਨਾਂ ਬਣਾਵਾਂਗੇ। ਆ ਦੇਖੋ, ਬਿਲਕੁਲ ਸੌਖਾ ਹੀ ਹੈਗਾ। ਆ ਜਿਹੜਾ ਧਾਗਾ ਇਹ ਬਸ ਇਹਦੀ ਸਪੇਸ ਆ ਜਿਹੜੀ ਆਪਣੀ ਆ, ਜਿੰਨਾ ਕੁ ਆਪਾਂ ਤੋਪਾ ਚੱਕਦੇ ਹਾਂ ਉਸ ਹਿਸਾਬ ਨਾਲ ਹੀ ਰਹਿ ਜਾਂਦੀ ਹੈ। ਇਹ ਤੋਪੇ ਮਤਲਬ ਇੱਕੋ ਜਿਹੇ ਚੱਕ ਲਿਓ, ਮਤਲਬ ਇੱਥੇ ਆਪਾਂ ਕਿੰਨੀ ਕੁ ਜਗ੍ਹਾ ਲਈ ਹੈ ਬਸ ਉਸ ਹਿਸਾਬ ਨਾਲ ਰਹਿ ਜਾਂਦੀ ਹੈ। ਆ ਦੇਖੋ ਜੀ, ਸੇਮ ਪ੍ਰੋਸੈਸ ਨਾਲ ਆਪਾਂ ਦੋ ਲਾਈਨਾਂ ਇਹਦੀਆਂ ਕੰਪਲੀਟ ਕਰਾਂਗੇ। ਰਾਊਂਡ ਬਸ ਆਪਾਂ ਕੁਛ ਨਹੀਂ ਕੀਤਾ, ਸਿੱਧਾ ਗੋਲ ਚੱਕਰ ਮਾਰਿਆ ਸੀ ਇੱਥੇ ਚਾਕ ਨਾਲ। ਪੈਨ ਨਾਲ ਬਣਾ ਲਿਓ ਚਾਹੇ ਚਾਕ ਨਾਲ ਬਣਾ ਲਿਓ, ਤੇ ਜੇਕਰ ਸੂਟ ਤੇ ਕਰ ਰਹੇ ਹੋ ਤਾਂ ਇਹੀ ਰੀਲ ਯੂਜ਼ ਕਰਿਓ ਤੇ ਜਾਂ ਜਰੀ ਦੀ ਰੀਲ ਯੂਜ਼ ਕਰਿਓ, ਕਿਉਂਕਿ ਜਿਹੜੀ ਸਿੰਪਲ ਸੂਈ ਧਾਗੇ ਵਾਲੀ ਰੀਲ ਹੁੰਦੀ ਆ ਉਹਦੇ ਨਾਲ ਤਾਂ ਫਿਰ ਥੋੜ੍ਹਾ ਜਿਹਾ ਉਹ ਹੁੰਦਾ ਨਾ, ਸੋਹਣਾ ਨਹੀਂ ਲੱਗਣਾ। ਸਿੱਖਣ ਲਈ ਉਹੀ ਯੂਜ਼ ਕਰ ਲਿਓ, ਸਿੱਖਣ ਲਈ ਸਿੰਪਲ ਰੀਲ ਯੂਜ਼ ਕਰ ਲਿਓ। ਜਿਹੜੀ ਸਟਿਚਿੰਗ ਵਾਲੀ ਹੁੰਦੀ ਹੈ ਘਰੇ, ਇਹਦੇ ਲਈ ਉਹ ਰੀਲ ਨਾਲ ਵੀ ਸਿੱਖਿਆ ਜਾ ਸਕਦਾ, ਉਹ ਰੀਲ ਵੀ ਚੱਲ ਜੂਗੀ।
ਤੇ ਸਮਾਨ ਕਿਹੜਾ ਕਿਹੜਾ ਚਾਹੀਦਾ ਇਹ ਸਿੱਖਣ ਲਈ ਮੈਂ ਸਾਰੀਆਂ ਅਲੱਗ ਤੋਂ ਵੀਡੀਓ ਬਣਾਈਆਂ ਹੋਈਆਂ ਨੇ, ਪੇਂਟਿੰਗ ਦੇ ਸਮਾਨ ਲਈ ਵੀ ਸਪੈਸ਼ਲ ਤੇ ਇਸ ਚੀਜ਼ ਲਈ ਵੀ, ਉਹ ਜਾ ਕੇ ਦੇਖ ਲਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਆ ਦੇਖੋ ਜੀ, ਫੇਰ ਸੇਮ ਪ੍ਰੋਸੈਸ। ਇਹ ਬਿਲਕੁਲ ਨਿਕਲਦੀਆਂ ਨਹੀਂ ਹੈਗੀਆਂ, ਬਹੁਤ ਸੋਹਣੀਆਂ ਲੱਗਦੀਆਂ, ਦੇਖ ਸਕਦੇ ਹੋ ਤੁਸੀਂ। ਮੈਂ ਕੱਲੀ ਕੱਲੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਿੰਨਾ ਕੁ ਮੈਨੂੰ ਆਉਂਦਾ। ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਜੇਕਰ ਵੀਡੀਓ 'ਚ ਕੋਈ ਕਮੀ ਹੋਵੇ ਤਾਂ ਦੱਸ ਦਿਆ ਕਰੋ, ਕਿਉਂਕਿ ਕਈ ਵਾਰ ਆਪਦੇ ਧਿਆਨ 'ਚ ਨਹੀਂ ਰਹਿੰਦਾ। ਸੇਮ ਪ੍ਰੋਸੈਸ ਨਾਲ ਜੀ ਆਪਾਂ ਇਸੇ ਸੇਮ ਤਰੀਕੇ ਨਾਲ ਆਪਾਂ ਇੱਥੋਂ ਤੱਕ ਇਹਨੂੰ ਭਰਾਂਗੇ। ਫਿਰ ਮੈਂ ਐਂਡ 'ਤੇ ਇੱਥੇ ਆ ਕੇ ਦੱਸਦੀ ਹਾਂ ਵੀ ਆਪਾਂ ਇੱਥੇ ਸਿੱਪੀ ਕਿਵੇਂ ਲਾਉਣੀ ਆ। ਤੇ ਕਿਰਾ ਇੰਨੀ ਦੇਰ ਮੈਂ ਇਹਨੂੰ ਕਰਦੀ ਹਾਂ ਕੰਪਲੀਟ। ਹਾਂਜੀ, ਫਿਰ ਉਸੇ ਤਰ੍ਹਾਂ ਹੁਣ ਆਪਣੇ ਐਂਡ ਹੀ ਆ ਗਿਆ ਆਪਣੇ ਇਹਦਾ, ਬਸ ਦੋ ਤਿੰਨ ਸਤਾਰੀਆਂ ਹੀ ਲੱਗਣੀਆਂ, ਦੋ ਕੁ। ਆ ਦੇਖੋ ਜੀ, ਬਸ ਇਹਨੂੰ ਐਂ ਸਿੱਧੀ ਕੀਤਾ ਜਸਟ। ਇੱਥੇ ਆਪਾਂ ਛੋਟਾ ਜਿਹਾ ਤੋਪਾ ਚੱਕਾਂਗੇ, ਬਿਲਕੁਲ ਛੋਟਾ ਜਿਹਾ ਐਂ। ਆ ਦੇਖੋ ਜੀ, ਇੱਕ ਸਤਾਰੀ ਹੋਰ ਲਈ ਆਪਾਂ ਲਾਸਟ। ਬਸ ਇਹਦਾ ਜਿਹੜਾ ਐਂ ਤੋਪਾ ਚੱਕਣਾ ਆਪਾਂ, ਐਂ ਇਹਦੇ ਵੱਲ ਨੂੰ ਚੱਕ ਲਾਂਗੇ ਇੱਦਾਂ, ਫਿਰ ਇਹਨੇ ਖੁਦ ਹੀ ਵਿਛ ਜੇ ਜਾਣਾਗਾ। ਆ ਦੇਖੋ ਜੀ, ਤੇ ਹੁਣ ਆਪਾਂ ਕਰਾਂਗੇ ਜੀ ਰੀਲ ਚੇਂਜ। ਹੁਣ ਆਪਾਂ ਲਵਾਂਗੇ ਗੁੱਟੀ ਵਾਲੀ ਥ੍ਰੈਡ, ਉਹਦੇ ਨਾਲ ਬਣਾਵਾਂਗੇ ਡਿਜ਼ਾਈਨ। ਨੀਚੇ ਆਪਾਂ ਪਾ ਕੇ ਆਉਂਦੇ ਹਾਂ ਗੰਢ, ਆ ਦੇਖ ਸਕਦੇ ਹੋ ਤੁਸੀਂ। ਹਾਂਜੀ, ਹੁਣ ਲਿਆ ਆਪਾਂ ਗੁੱਟੀ ਵਾਲਾ ਧਾਗਾ, ਐਂਕਰ ਥ੍ਰੈਡ, ਤੇ ਇਹਦੇ ਵਿਚਾਲੇ ਆਪਾਂ ਭਰਾਂਗੇ ਇਹਨੂੰ ਸਾਰੇ ਨੂੰ। ਐਂ ਕੱਢੀ ਆਪਾਂ ਸੂਈ, ਇੱਕ ਮਿੰਟ ਮੈਂ ਉੱਪਰ ਕਰਕੇ ਦਿਖਾਉਣੀ ਆ। ਆ ਦੇਖੋ ਜੀ, ਵੀਡੀਓ ਨੂੰ ਐਂਡ ਤੱਕ ਬਣੇ ਰਹੋ, ਐਂਡ ਤੇ ਆਪਾਂ ਆਈਡੀਆ ਦੇਵਾਂਗੇ।
ਹਾਂਜੀ, ਵੈਸੇ ਤਾਂ ਜਦੋਂ ਆਪਾਂ ਜਿਹੜਾ ਵੀ ਕੰਮ ਕਰਨ ਲੱਗ ਜਾਂਦੇ ਹਾਂ, ਆਪਣਾ ਖੁਦ ਹੀ ਦਿਮਾਗ ਉਸ ਚੀਜ਼ ਵੱਲ ਹੋ ਜਾਂਦਾ, ਖੁਦ ਹੀ ਆਈਡੀਆ ਕ੍ਰੀਏਟ ਕਰਨ ਲੱਗ ਜਾਂਦਾ। ਹੁਣ ਜਿਹੜੇ ਸਟਾਰਟਿੰਗ 'ਚ ਜਿਹੜੀਆਂ ਭੈਣਾਂ ਪਹਿਲੀ ਵਾਰ ਸਿੱਖਦੀਆਂ ਹੁੰਦੀਆਂ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਜਿਹਾ ਚੱਲ ਹੁੰਦਾ ਔਖਾ ਲੱਗਦਾ, ਅਤੇ ਕੋਈ ਵੱਡੀ ਚੀਜ਼ ਨਹੀਂ ਹੈਗੀ, ਕੁਛ ਵੀ ਔਖਾ ਨਹੀਂ ਹੈਗਾ ਗਾ, ਹਰ ਕੋਈ ਸਿੱਖ ਸਕਦਾ। ਬਹੁਤ ਹੀ ਸੌਖੇ ਤਰੀਕੇ, ਬਹੁਤ ਹੀ ਸੌਖੇ ਜਿਹੇ ਆਪਾਂ ਡਿਜ਼ਾਇਨ ਸਿਖਾਉਣੇ, ਕੋਈ ਬਾਹਲਾ ਔਖਾ ਕੰਮ ਤਾਂ ਆਪਾਂ ਕੀਤਾ ਹੀ ਨਹੀਂ, ਬਿਲਕੁਲ ਸੌਖੀ ਹੈਗੀ। ਆਹ ਦੇਖੋ ਜੀ, ਆਹ ਮੈਂ ਬਹੁਤ ਵਾਰ ਸਿਖਾ ਚੁੱਕੀ ਹਾਂ, ਪਹਿਲਾਂ ਵੀ ਦੱਸ ਚੁੱਕੀ ਹਾਂ ਗੰਢਾਂ ਦੀ ਕਢਾਈ, ਜਿਹੜੀਆਂ ਭੈਣਾਂ ਨੇ ਨਹੀਂ ਦੇਖੀ ਤਾਂ ਦੇਖ ਲਿਓ। ਅਤੇ ਉੱਦਾਂ ਤਾਂ ਸਾਰਿਆਂ ਨੂੰ ਚੱਲ ਆਉਂਦੀ ਹੁੰਦੀ ਹੈ ਇਹ, ਜਿਹੜੇ ਕੰਮ ਕਰਦੇ ਆ ਮਾੜਾ ਮੋਟਾ ਜਿਹਾ ਆਪਾਂ ਜਾਣਦੇ ਹੁੰਦੇ ਹਾਂ ਜਿਹੜੇ, ਜਿੰਨਾ ਕੁ ਮੈਨੂੰ ਆਉਂਦਾ ਮੈਂ ਦੱਸ ਦਿੰਦੀ ਹਾਂ ਜੀ। ਆਹ ਦੇਖੋ, ਇਸ ਤਰੀਕੇ ਆਪਾਂ ਇਹਨੂੰ ਸਾਰੇ ਨੂੰ ਪਹਿਲਾਂ ਚਾਹੇ ਰਾਊਂਡ ਭਰ ਲਓ, ਚਾਹੇ ਇਹਨੂੰ ਭਰ ਜਿਵੇਂ ਮਰਜ਼ੀ ਲਓ, ਆਪਾਂ ਪੂਰੇ ਨੂੰ ਫਿਲ ਹੀ ਕਰਨਾ ਇਹਨੂੰ, ਅਤੇ ਬਾਅਦ 'ਚ ਭਰਿਆ ਇਹ ਇੱਕੋ ਜਿੱਕਾ ਹੀ ਲੱਗਣਾ, ਜਿਹੜੇ ਤਰੀਕੇ ਮਰਜ਼ੀ ਭਰ ਲਓ। ਆਹ ਗੰਢ ਪਾਉਣ ਦਾ ਤਰੀਕਾ ਹੁੰਦਾ। ਆਹ ਦੇਖੋ ਜੀ, ਇੱਕ ਗੇੜ ਇੱਧਰ ਲਾਇਆ, ਇੱਕ ਇੱਧਰ, ਮਤਲਬ ਜਿਹੜਾ ਲਾਸਟ ਗੇੜ ਲਾਇਆ ਆਪਾਂ, ਜਿਹੜਾ ਐਂਡ ਵਾਲਾ ਗੇੜਾ ਗਾ, ਉਹ ਆਪਣਾ ਜਮਾਂ ਉਲਟ ਸਾਈਡ ਹੋਣਾ ਚਾਹੀਦਾ, ਕਿਉਂਕਿ ਇਹ ਵੱਡੀਆਂ ਵੀ ਬਣਾ ਲੈਂਦੇ ਆ ਨਾ ਕਈ ਗੰਢਾਂ, ਜ਼ਰੂਰੀ ਨਹੀਂ ਆਪਾਂ ਇੱਕ ਵੱਲ 'ਤੇ ਬਣਾਉਣੀ ਆ, ਇਹ ਚਾਰ ਪੰਜ ਵਲਾਂ 'ਤੇ ਵੀ ਬਣਾ ਸਕਦੇ ਹੈਗੇ। ਅਤੇ ਜਿਵੇਂ ਹੁਣ ਆਪਾਂ ਜਿਵੇਂ ਆਹ ਵਾਲੀ ਰੀਲ ਨਾਲ ਬਣਾ ਰਹੇ ਹਾਂ, ਅਤੇ ਇਹਦੇ ਨਾਲ ਤਾਂ ਫਿਰ ਮਤਲਬ ਇਹ ਧਾਗਾ ਆਪਾਂ ਦੂਹਰਾ ਤੀਰਾ ਜਿਹਾ ਕਰਕੇ ਪਾਉਂਦੇ ਹੁੰਦੇ ਹਾਂ, ਇਹਨੂੰ ਵੀ ਵਾਹਵਾ ਵਲੇਵੇਂ ਜਿਹੇ ਖਵਾ ਕੇ। ਜਿਵੇਂ ਇਹਦੇ ਨਾਲ ਕਰਦੇ ਆ, ਇਹਦੇ ਨਾਲ ਫਿਰ ਥੋੜ੍ਹੀਆਂ ਜਿਹੀਆਂ ਪਤਲੀਆਂ ਹੀ ਬਣਦੀਆਂ, ਇਹਦੇ ਨਾਲ ਆਪਾਂ ਜ਼ਿਆਦਾ ਬਾਹਲੀ ਖਵਾ ਦਿੰਦੇ ਹੁੰਦੇ ਹੈਗੇ। ਇਸ ਲਈ ਜਿਵੇਂ ਆਹ ਆਪਣੇ ਕੋਲ ਇਹ ਗੁੱਟੀ ਵਾਲਾ ਧਾਗਾ ਗਾ, ਜਿਹੜੀ 5 ਰੁਪਏ ਦੀ ਇੱਕ ਗੁੱਟੀ ਆਉਂਦੀ ਆ, ਉਹ ਸਪੈਸ਼ਲ ਵੀਡੀਓ 'ਚ ਆਪਾਂ ਦੱਸਿਆ ਹੋਇਆ ਹੈਗਾ, ਕਿਉਂਕਿ ਬਹੁਤ ਜਣਿਆਂ ਨੂੰ ਦਿੱਕਤ ਆਉਂਦੀ ਸੀਗੀ ਨਾ, ਸਮਾਨ ਬਾਰੇ ਕਨਫਿਊਜ਼ ਹੁੰਦੇ ਰਹਿੰਦੇ ਸੀਗੇ ਅਤੇ ਪੁੱਛਦੇ ਹੁੰਦੇ ਸੀ। ਫਿਰ ਉਹ ਮੈਂ ਸਪੈਸ਼ਲ ਵੀਡੀਓ ਬਣਾਈ ਹੋਈ ਆ, ਜਿਹ 'ਚ ਆਪਾਂ ਸਾਰਾ ਦੱਸਿਆ ਹੋਇਆ ਵੀ ਮੇਨ ਮੇਨ ਸਮਾਨ ਆਪਾਂ ਕਿਹੜਾ ਕਿਹੜਾ ਲੈ ਸਕਦੇ ਹਾਂ, ਕਿਹੜਾ ਕਿਹੜੇ ਕਿਹੜੇ ਦੀ ਜ਼ਰੂਰਤ ਆ। ਬਾਕੀ ਹੌਲੀ ਹੌਲੀ ਆਪਾਂ ਸਾਰੇ ਲੈਵਲ ਦੀਆਂ ਵੀਡੀਓ ਲਿਆਇਆ ਕਰਾਂਗੇ, ਦਬਕੇ ਵਗੈਰਾ ਲਾਉਣ ਵਾਲੀਆਂ, ਦਬਕੇ ਨਾਲ ਥੋੜ੍ਹੇ ਜਿਹੇ ਡਿਜ਼ਾਇਨ ਤਿਆਰ ਕਰਨੇ ਨੀਡਲ ਨਾਲ ਹੀ ਵੀ। ਕੇਰਾਂ ਆਪਣੇ ਨਾਲ ਥੋੜ੍ਹਾ ਜਿਹਾ ਬੇਸਿਕ ਵਾਲੇ ਬਹੁਤ ਜਾਣੇ ਜੁੜੇ ਹੋਏ ਨੇ, ਫਿਰ ਉਹਨਾਂ ਲਈ ਇਹ ਜਮਾਂ ਜ਼ੀਰੋ ਤੋਂ ਹੀ ਜ਼ਰੂਰੀ ਆ ਡਿਜ਼ਾਇਨ ਬਣਾਉਣੇ। ਮੈਂ ਬਹੁਤ ਸਾਰੇ ਤਰੀਕਿਆਂ ਦੀ ਵੀਡੀਓ ਬਣਾ ਚੁੱਕੀ ਹਾਂ ਜੀ, ਜਿੰਨੀ ਕੁ ਮੈਨੂੰ ਨੌਲੇਜ ਹੈ ਮੈਂ ਦੇਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ, ਅਤੇ ਉਨੇ ਕੁ ਤਰੀਕਿਆਂ ਨਾਲ ਹੀ ਬਹੁਤ ਸੋਹਣੇ ਸੂਟ ਤਿਆਰ ਕੀਤੇ ਜਾ ਸਕਦੇ ਆ। ਜਿਵੇਂ ਕਿ ਆਪਾਂ ਕੱਲ੍ਹ ਪਰਸੋਂ ਹੀ ਵੀਡੀਓ ਪਾਈ ਸੀ, ਉਹਦੇ 'ਚ ਮੈਂ ਡਿਜ਼ਾਇਨ ਥੋੜ੍ਹਾ ਜਿਹਾ ਦੱਸ ਚੁੱਕੀ ਸੀ, ਦੱਸਿਆ ਸੀਗਾ, ਅਤੇ ਬਾਕੀ ਆਪਾਂ ਥੋੜ੍ਹਾ ਜਿਹਾ ਆਈਡੀਆ ਦੇ ਤਾ ਸੀ ਵੀ ਇਹਨੂੰ ਅੱਗੇ ਕਿਵੇਂ ਬਣਾਉਣਾ ਗਾ ਉਵੇਂ। ਬਸ ਹੁਣ ਇਹਦੇ 'ਚ ਵੀ ਮੈਂ ਆਈਡੀਆ ਦੇ ਦੂੰਗੀ ਵੀ ਇਹਨੂੰ ਕਿਵੇਂ ਬਣਾਉਣਾ। ਜਿਵੇਂ ਇਹਨੂੰ ਆਪਾਂ ਘੇਰੇ ਲੋਟ ਪਾਉਣਾ ਜੇ ਇਹ ਫੁੱਲ ਨੂੰ ਹੈ ਨਾ, ਫਿਰ ਤਾਂ ਇਹਨਾਂ ਨੂੰ ਆਪਾਂ ਇਕੱਲੇ ਇਕੱਲੇ ਪਾ ਸਕਦੇ ਹਾਂ, ਬਹੁਤ ਸੋਹਣੇ ਲੱਗਦੇ ਹੈਗੇ। ਅਤੇ ਜੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੈਵੀ ਕਰਕੇ ਪਾਉਣਾ ਗਾ ਡਿਜ਼ਾਇਨ ਨੂੰ, ਤਾਂ ਆਪਾਂ ਆਸੇ ਪਾਸੇ ਨੀਚੇ ਡੰਡੀਆਂ ਲਾ ਕੇ ਫਲਾਵਰ ਤਿਆਰ ਕਰ ਸਕਦੇ ਹਾਂ। ਮੈਂ ਦੱਸਦੀ ਹਾਂ ਤੁਹਾਨੂੰ ਵੀ ਇਹ ਡਿਜ਼ਾਇਨ ਨਾਲ ਆਪਾਂ ਕਿਸ ਟਾਈਪ ਦਾ ਫਲਾਵਰ ਤਿਆਰ ਕਰ ਸਕਦੇ ਹਾਂ। ਆਹ ਦੇਖੋ, ਆਹ ਫਲਾਵਰ ਦੀ ਵੀਡੀਓ ਪਾਈ ਸੀ ਮੈਂ ਇੱਕ, ਆਹ ਵਾਲੇ ਦੇਖੋ, ਇਹ ਚੀਜ਼ ਨਾਲ ਇਹ ਫਲਾਵਰ, ਜੇ ਆਪਾਂ ਫਲਾਵਰ ਤਿਆਰ ਕਰਨਾ, ਮੈਨੂੰ ਸ਼ੌਕ।
ਆ ਦੇਖੋ, ਜੇ ਇਹਦੇ ਨਾਲ ਆਪਾਂ ਫਲਾਵਰ ਤਿਆਰ ਕਰਨਾ, ਇਹ ਆਹ ਬਣਾ ਲਿਆ ਆਪਾਂ ਰਾਊਂਡ, ਐ ਰਾਊਂਡ ਬਣਾ ਲਿਆ। ਆਹ ਰਾਊਂਡ ਨੂੰ ਮੰਨ ਕੇ ਚੱਲੋ ਆਪਣਾ ਆਹ ਵਾਲਾ ਫਲਾਵਰ ਆ ਡਿਜ਼ਾਈਨ ਹੈ, ਤੇ ਜੇ ਹੁਣ ਆਪਾਂ ਇਹਦੇ ਤੋਂ ਫਲਾਵਰ ਕ੍ਰੀਏਟ ਕਰਨੇ ਆ ਤਾਂ ਦੇਖੋ ਬਣ ਗਏ ਨਾ ਫਲਾਵਰ। ਇਹਨਾਂ ਨੂੰ ਆਪਾਂ ਐਂ ਲੜੀ ਵਾਈਜ਼ ਵੀ ਪਾ ਸਕਦੇ ਹਾਂ, ਐਂ ਵੱਡੀਆਂ ਛੋਟੀਆਂ ਲਾਈਨਾਂ ਲਾ ਕੇ ਵੀ ਪਾ ਸਕਦੇ ਹਾਂ। ਦੇਖੋ ਜਿਵੇਂ ਇੱਕ ਵੱਡਾ ਕਰ ਲਿਆ, ਇੱਕ ਛੋਟਾ ਕਰ ਲਿਆ, ਇੱਦਾਂ ਐਂ। ਤੇ ਇਹਨਾਂ ਨੂੰ ਐਂ ਆਪਾਂ ਇਕੱਲੇ ਇਕੱਲੇ ਵੀ, ਜੇ ਆਪਾਂ ਹਲਕਾ ਸੂਟ ਬਣਾਉਣਾ ਐਂ ਇਕੱਲੇ ਇਕੱਲੇ ਬਣਾਓ, ਜਿੱਦਾਂ ਮਰਜ਼ੀ ਬਣਾ ਸਕਦੇ ਆ ਇਹਨਾਂ ਨੂੰ ਆਪਾਂ। ਤੇ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਬਹੁਤ ਜ਼ਿਆਦਾ ਨਜਾਇਜ਼ ਹੀ ਸੋਹਣਾ ਫਲਾਵਰ ਇਹ ਤਿਆਰ ਹੁੰਦਾ ਗਾ। ਫਾਈਨਲ ਲੁੱਕ ਦੇਖਿਓ ਇਹਦੀ, ਬਹੁਤ ਸੋਹਣਾ ਲੱਗਦਾ ਗਾ। ਤੇ ਹੁਣੀ ਦੇਖ ਲਓ ਕਿੰਨੀ ਗ੍ਰੇਸ ਪੈ ਰਹੀ ਹੈਗੀ। ਜਿਹੜੀਆਂ ਆਪਾਂ ਸਿਤਾਰੀਆਂ ਯੂਜ਼ ਕੀਤੀਆਂ ਨੇ ਜੀ, ਇਹ 30 ਰੁਪਏ ਤੋਲੇ ਵਾਲੀਆਂ ਸਿਤਾਰੀਆਂ ਯੂਜ਼ ਕੀਤੀਆਂ ਆਪਾਂ। 30 ਰੁਪਏ ਦਾ ਤੋਲਾ ਆਉਂਦਾ ਇਹ। ਮੰਨ ਕੇ ਚੱਲੋ ਤੋਲੇ 'ਚ ਫਿਰ ਵੀ ਇੱਕ ਸੂਟ ਤਾਂ ਰੈਡੀ ਹੋ ਹੀ ਜਾਂਦਾ ਗਾ, ਜੇ ਆਪਾਂ ਮਤਲਬ ਬਾਹਲਾ ਹੈਵੀ ਨਹੀਂ ਕਰਦੇ ਤਾਂ। ਸਿੱਖਣ ਲਈ ਤਾਂ ਇੱਕ ਤੋਲਾ ਵੀ ਬਹੁਤ ਰਹਿੰਦਾ ਗਾ, ਕਿਉਂਕਿ ਸਿੱਖਣ ਲਈ ਤਾਂ ਇੱਕ ਦੋ ਵਾਰੀ ਪ੍ਰੈਕਟਿਸ ਕਰਦੇ ਹੁੰਦੇ ਆ ਨਾ ਸਾਰੇ। ਆਹ ਚੀਜ਼ ਫਿਰ ਦੇਖ ਲਿਆ ਕਰੋ ਜੀ, ਮੈਂ ਕੈਮਰੇ 'ਚ ਉੱਦਾਂ ਪੂਰੀ ਦਿਖਾਉਣੀ ਹੈ ਇਹ। ਆਹ ਧਾਗਾ ਹੁੰਦਾ ਜਿਹੜਾ, ਇਹਨੂੰ ਥੋੜ੍ਹਾ ਜਿਹਾ ਕੱਸ ਲਈਦਾ, ਥੋੜ੍ਹਾ ਜਿਹਾ ਖਿੱਚ ਲਈਦਾ। ਹੁਣ ਆਪਾਂ ਸੇਮ ਪ੍ਰੋਸੈਸ ਨਾਲ ਇਹਨੂੰ ਕੰਪਲੀਟ ਭਰਦੇ ਜਾਵਾਂਗੇ। ਮੈਨੂੰ ਇਹ ਪੂਰੀ ਗੁਲਾਈ ਜੀ 'ਚ ਮੈਂ ਦੱਸਦਾ ਮਾੜਾ ਜਿਹਾ। ਬੈਲ ਆਈਕਨ ਜ਼ਰੂਰ ਦਬਾਇਓ ਜੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੀਆਂ ਹੋਰ ਵੀ ਭੈਣਾਂ ਆਪਣੀਆਂ ਸਿੱਖਣਾ ਚਾਹੁੰਦੀਆਂ ਨੇ, ਵਿਚਾਰੀਆਂ ਨਹੀਂ ਸਿੱਖ ਸਕਦੀਆਂ, ਪੇਡ ਕੋਰਸ ਵਗੈਰਾ ਨਹੀਂ ਲੈ ਸਕਦਾ, ਹਰੇਕ ਬੰਦਾ ਨਹੀਂ ਲੈ ਸਕਦਾ ਹੁੰਦਾ। ਨਾਲੇ ਜਦੋਂ ਫ੍ਰੀ 'ਚ ਹੀ ਕਾਫੀ ਚੀਜ਼ਾਂ ਹੈਗੀਆਂ ਨੇ ਤਾਂ ਫਿਰ ਜ਼ਰੂਰੀ ਆਪਾਂ ਨੂੰ ਹੈ ਨਾ, ਫ੍ਰੀ 'ਚ ਹੀ ਸਿੱਖ ਸਕਦੇ ਹਾਂ ਆਪਾਂ। ਜਿਵੇਂ ਹੁਣ ਇਹਦੇ ਤੋਂ ਹੀ ਆਪਾਂ ਐਡਵਾਂਸ ਲੈਵਲ ਦਾ ਸਿੱਖਣਾ ਤਾਂ ਉਹ ਕਿਵੇਂ ਸਿੱਖ ਸਕਦੇ ਹਾਂ? ਜਿਵੇਂ ਇੰਨਾ ਕੁ ਆਪਾਂ ਨੀਡਲ ਵਰਕ ਸਿੱਖ ਲਿਆ ਹੈ ਨਾ, ਮੰਨ ਕੇ ਚੱਲੋ ਜਿੰਨੀਆਂ ਆਪਣੀਆਂ ਵੀਡੀਓ, ਇੰਨਾ ਕਿ ਆਪਣਾ ਨੀਡਲ ਵਰਕ ਸਿੱਖ ਲਿਆ, ਅਤੇ ਜਿਵੇਂ ਇਹਨੂੰ ਐਡਵਾਂਸ ਲੈਵਲ ਦਾ ਸਿੱਖਣਾ ਆਪਾਂ, ਇਹਨਾਂ ਤੋਂ ਹੀ ਆਪਾਂ ਬਣਾਉਣੇ ਸਿੱਖ ਸਕਦੇ ਹਾਂ। ਜਿਵੇਂ ਹੁਣ ਸਾਰੇ ਆਪਣਾ ਜਿੰਨੇ ਵੀ ਜਾਣੇ ਆ, ਸਾਰਿਆਂ ਦਾ ਕੰਪਲੀਟ ਹੋ ਗਈ ਬੇਸਿਕ ਵਾਲੀ ਚੀਜ਼ ਹੈ ਨਾ, ਫਿਰ ਆਪਾਂ ਇਹਦੇ 'ਤੇ ਐਡਵਾਂਸ ਲੈਵਲ ਦੀ ਵੀ ਕਲਾਸ ਲਿਆ ਸਕਦੇ ਹਾਂ। ਅਤੇ ਨਹੀਂ ਤਾਂ ਫਿਰ ਇਹ ਚੀਜ਼ਾਂ ਦੇ ਬਦੌਲਤ ਹੀ ਆਪਾਂ ਆਰੀ ਵਰਕ ਸਿੱਖ ਸਕਦੇ ਹੈਗੇ, ਕਿਉਂਕਿ ਆਰੀ ਵਰਕ 'ਚ ਵੀ ਬਹੁਤ ਜਗ੍ਹਾਵਾਂ ਇਹੀ ਚੀਜ਼ਾਂ ਯੂਜ਼ ਹੁੰਦੀਆਂ। ਨੀਡਲ ਵਾਲਾ ਕੰਮ ਨੀਡਲ ਨਾਲ ਹੀ ਹੁੰਦਾ, ਆਹ ਗੰਢਾਂ ਨੀਡਲ ਨਾਲ ਹੀ ਹੁੰਦੀਆਂ ਨੇ, ਅਤੇ ਜਿਹੜੀਆਂ ਆਹ ਸਿੱਪੀਆਂ ਨੇ, ਆਹ ਸਿਤਾਰੀਆਂ ਵਗੈਰਾ, ਇਹ ਚੱਲ ਆਰੀ ਨਾਲ ਲੱਗ ਜਾਂਦੀਆਂ, ਇਹ ਬੜੀ ਛੇਤੀ ਲੱਗਦੀਆਂ ਆਰੀ ਨਾਲ। ਅਤੇ ਵੀ ਜਿਹੜਾ ਆਪਾਂ ਆਰੀ ਵਰਕ ਦੇ ਸੂਟ ਤਿਆਰ ਕਰਦੇ ਹੁੰਦੇ ਹਾਂ ਹੈਂਡ ਵਰਕ ਦੇ, ਅਤੇ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਨੀਡਲ ਦਾ ਹੀ ਕੰਮ ਹੁੰਦਾ ਗਾ।
ਨੀਡਲ ਤੋਂ ਬਿਨਾਂ ਉਹ ਸੂਟ ਵੀ ਨਹੀਂ ਹੁੰਦੇ ਰੈਡੀ। ਜ਼ਿਆਦਾਤਰ ਪੱਤੀਆਂ ਪੁੱਤੀਆਂ ਉਹਦੇ 'ਚ ਵੀ ਨੀਡਲ ਨਾਲ ਹੀ ਬਣਾਉਂਦੇ ਆ ਸਾਰੇ। ਇਹ ਦੇਖੋ ਜੀ, ਕਿੰਨਾ ਪਿਆਰਾ ਲੱਗਦਾ ਫੁੱਲ, ਹਜੇ ਤਾਂ ਪੂਰਾ ਬਣਿਆ ਵੀ ਨਹੀਂ। ਇਸੇ ਤਰ੍ਹਾਂ ਜੀ ਇਹਨੂੰ ਕਰਦੇ ਹਾਂ ਆਪਾਂ ਕੰਪਲੀਟ। ਬਸ ਇਹਦੇ 'ਚ ਆਪਾਂ ਕੁਛ ਨਹੀਂ ਕਰਨਾ, ਸਿੰਪਲ ਇਹਨੂੰ ਸਾਰੇ ਨੂੰ ਗੋਲ ਗੋਲ ਭਰਨਾ ਗਾ। ਹਾਂਜੀ, ਇਹ ਹੈ ਫਾਈਨਲ ਲੁੱਕ ਅਤੇ ਇਹਨੂੰ ਆਪਾਂ ਬਹੁਤ ਹੀ ਘੱਟ ਬਜਟ ਵਿੱਚ 100-150 ਰੁਪਏ ਵਿੱਚ ਹੀ ਐਵੇਂ ਦਾ ਆਪਾਂ ਹਲਕੇ ਫੁਲਕੇ ਡਿਜ਼ਾਈਨ ਦਾ ਸੂਟ ਤਿਆਰ ਕਰ ਸਕਦੇ ਹਾਂ। ਇਹਦਾ ਤਰੀਕਾ ਹੋਰ ਕੀ ਆ, ਜੇ ਮੰਨ ਕੇ ਚਲੋ ਆਪਾਂ 8 ਇੰਚ 'ਤੇ ਲੈਸ ਨਹੀਂ ਲਾਉਂਦੇ ਹੁੰਦੇ, ਲੇਸ ਆਪਾਂ ਲਾਉਣੇ ਹੁੰਦੇ ਹੈਗੇ, ਆਪਾਂ ਜਿਗ ਜੈਕ ਵਾਲੀ ਜਾਂ ਹੋਰ ਵੀ ਗੋਲਡਨ ਕਲਰ ਦੀਆਂ ਲੈਸਾਂ ਲਾ ਲੈਂਦੇ ਹੁੰਦੇ ਹਾਂ, ਹੈ ਨਾ। ਵੀ ਕਮੀਜ਼ ਦੇ ਆਪਾਂ 8 ਇੰਚ ਤੱਕ ਛੱਡ ਕੇ ਵਿਚਾਲੋਂ ਬਾਕੀ ਉੱਦਾਂ ਲੈਸ ਲਾ ਲੈਂਦੇ ਹੁੰਦੇ ਹਾਂ। ਜਿਵੇਂ ਉਹ ਲੈਸ ਲਾ ਲਈ ਆਪਾਂ, ਹੈ ਨਾ, ਐਂ ਲਾ ਲਈ ਅਤੇ ਇਹਦੇ ਵਿੱਚ ਐਂ ਇਕੱਲਾ ਇਕੱਲਾ, ਚਾਹੇ ਜਿਵੇਂ ਐਂ ਲਾਈਨ ਵਾਈਜ਼ ਇੱਧਰ ਲਾ ਲਏ, ਇੱਧਰ ਐਂ ਐਂ ਲਾ ਲਏ, ਜਾਂ ਇਕੱਲੇ ਇਕੱਲੇ ਐਂ ਸਾਰੇ ਸੂਟ 'ਤੇ ਸਪਰੈਡ ਕਰਤੇ ਕਮੀਜ਼ 'ਤੇ ਫਰੰਟ ਵੱਲੇ 'ਤੇ। ਆਹ ਦੇਖੋ ਕਿੱਡੀ ਸੋਹਣੀ ਚੀਜ਼ ਲੱਗਣੀ ਆ ਇਹ। ਇਸ ਤਰ੍ਹਾਂ ਆਪਾਂ ਕਿਵੇਂ ਵੀ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਆਹ ਵਾਲਾ ਡਿਜ਼ਾਈਨ ਆਪਾਂ ਕੱਲ੍ਹ ਸਿਖਾਇਆ ਗਾ ਜੀ, ਦੱਸਿਆ ਗਾ, ਇਹ ਵੀ ਬਹੁਤ ਸੋਹਣਾ ਲੱਗਦਾ, ਬਹੁਤ ਹੀ ਸੌਖਾ ਤਰੀਕਾ ਗਾ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ।